ਸਾਰਾ ਹੀ ਕੰਮ ਹੋ ਗਿਆ ਵਾ, ਨਿਆਣਿਆਂ ਦਾ ਵੀ ਦੁੱਧ ਦਾ ਦਿੱਤਾ ਕਰ ਲਿਆ ਮੈਂ ਤੇ ਸਾਰਾ ਕਰ ਲਿਆ ਰਸੋਈ ਦਾ। ਮੈਂ ਤੇ ਆਪਣੇ ਹਿੱਸੇ ਦਾ ਕਰ ਲਿਆ ਤੇ ਤੂੰ ਤੇ ਦਸ ਵੱਜ ਗਏ ਆ ਤੇ ਰਮਨ ਦੇ ਕੰਮ ਵੇ ਹਲੇ ਤੱਕ ਨਹੀਂ ਉੱਠ ਕੇ ਬਾਹਰ ਆਈ। ਮੰਮੀ ਨੇ ਸਾਰਾ ਕੰਮ ਵੰਡਿਆ ਵੀ ਸੀ, ਫੇਰ ਕੋਈ ਹੈ ਹੀ ਨਹੀਂ ਆ ਟੈਨਸ਼ਨ ਜਾਂ ਜ਼ਿੰਮੇਵਾਰੀ ਕਿ ਮੈਂ ਕੰਮ ਹੀ ਕਰਨਾ। ਪਤਾ ਨਹੀਂ ਕੀ ਕਰੀ ਜਾਂਦੀ ਅੰਦਰ ਜਾਂ ਸੁੱਤੀ ਨਹੀਂ ਉੱਠੀ ਹਲੇ। ਮੈਂ ਤੇ ਹੁਣ ਮੁਕਾ ਲਿਆ, ਹੁਣ ਬਾਕੀ ਕੰਮ ਜਿਹੜਾ ਵਾ ਉਹ ਦੱਸ ਸਿੱਧੇ ਸਾਰੀ ਦਿਹਾੜੀ ਪਿਆ ਰਹੂ ਜੇ ਨਾ ਉੱਠੋ ਕਿਤੇ। ਜੇ ਕੰਮ ਵੰਡਣ ਤੋਂ ਬਾਅਦ ਚ ਵੀ ਇਹੀ ਸਿਆਪਾ ਰਹਿਣਾ ਮੇਰੇ ਭਾ ਦਾ ਤੇ ਫਿਰ ਕੀ ਫਾਇਦਾ ਮੰਮੀ ਨੂੰ ਕਹਿ ਕੇ ਕੰਮ ਵੰਡਾਉਣ ਦਾ। ਵੇਖਦੀ ਆ ਇਹਨੂੰ ਬਾਲਾ ਦੇ ਕੇ ਦੁੱਧ ਨੂੰ ਕਿ ਉੱਠੀ ਵੀ ਆ ਮਹਾਰਾਣੀ ਕਿ ਨਹੀਂ ਉੱਠੀ। ਨਹੀਂ ਉੱਠੀ ਤੇ ਫਿਰ ਠੋਨੀ ਆ ਕਿ ਉੱਠ ਜਾ, ਮੈਂ ਤੇ ਹੁਣ ਕਰ ਲਿਆ ਆਪਣਾ ਕੰਮ ਕਰ ਆਪਣੇ ਹਿੱਸੇ ਦਾ। ਮੈਂ ਹੁਣ ਥੋੜੀ ਇਹ ਚ ਕਰੀ ਜਾਣਾ, ਮੈਂ ਨਿਆਣਿਆਂ ਦਾ ਵੀ ਵੇਖਾਂ ਕੁਛ, ਉਹਨਾਂ ਨੂੰ ਵੀ ਰੋਟੀ ਪਾਣੀ ਖਵਾ ਕੇ ਤੇ ਨਵਾਵਾਂ ਧਵਾਵਾਂ, ਕਿੱਥੇ ਦਿਨ ਚੜ ਗਿਆ ਆ। ਵੇਖਦੀ ਆ ਇਹਨੂੰ ਮੈਂ ਕਿ ਕਿੱਥੇ ਆਏ, ਕੀ ਕਰਨ ਦੀ, ਸੁੱਤੀ ਆ ਕਿ ਜਾਂ ਉਦਾਂ ਹੀ ਲੰਮੇ ਪਈ ਆ। ਘੱਟ ਕਰਕੇ ਵੇਖ ਕੇ ਹੀ ਆਉਂਦੀ ਪਹਿਲਾਂ ਮੈਂ।
ਲੈ ਟਾਈਮ ਕਿੰਨਾ ਹੀ ਹੋ ਗਿਆ। ਮੈਨੂੰ ਲੱਗਦਾ ਦੀਦੀ ਨੇ ਨਾ ਨਿਆਣੇ ਸਕੂਲ ਭੇਜਦੇ ਆ, ਆਪਣਾ ਕੰਮ ਇਹਨੇ ਨਿਬੇੜ ਲਿਆ ਸਵੇਰੇ ਹੀ। ਹੁਣ ਨਾ ਮੇਰੇ ਵੱਲ ਨਾ ਵੇਖਣਾ ਕਿ ਹੁਣ ਇਹ ਉੱਠੇ ਤੇ ਆਪਣਾ ਕੰਮ ਕਰੇ। ਮੰਮੀ ਨੇ ਸਕੀਮ ਤੇ ਦਿੱਤੀ ਸੀ, ਉਹੀ ਵਰਤਦੀ ਆ। ਚੁੰਨੀ ਬੰਨ ਲੈਣੀ ਆ, ਮੇਰੇ ਵੱਲ ਆਏਗੀ ਨਾ ਉੱਠਣਾ ਹੀ ਨਹੀਂ। ਚੱਲ ਆਹ ਸਕੀਮ ਵਧੀਆ, ਹੁਣ ਲੰਮੇ ਪੈ ਜਾਣੀ ਆ, ਕੋਈ ਆਊਗਾ ਤੇ ਦੇਖ ਲਾਂਗੇ। ਚਲੋ।
ਵੇਖਾਂ ਜਾਗਣ ਡਈ ਆ ਕਿ ਸੁੱਤੀ ਆ। ਪਰਦਾ ਕਰਕੇ ਲੰਮੇ ਬੜਾ ਪਈ ਆ। ਰਮਨ, ਰਮਨ, ਇਹ ਤੇ ਸੁੱਤੀ ਬੜੀ ਗੂੜੀ ਨੀਂਦ ਆ, ਇਹ ਤੇ ਸਿਰ ਹੀ ਬੜਾ ਬੰਨੀ ਫਿਰਦੀ ਆ। ਮੈਨੂੰ ਲੱਗਦਾ ਫੇਰ ਅੱਜ ਕੋਈ ਕਰ ਗਈ ਆ, ਜਾਂ ਤੇ ਠੀਕ ਨਹੀਂ ਆ ਤੇ ਜਾਂ ਫਿਰ ਬਹਾਨਾ ਲੱਗ। ਇਹ ਤਾਂ ਤੇ ਰੋਜ਼ ਹੀ ਹੋ ਗਿਆ, ਕਰਨੀ ਪੈਣੀ ਲਖਬੀਰ ਨਾਲ ਗੱਲ, ਏਦਾਂ ਨਹੀਂ ਸਰਨਾ। ਕੋਈ ਨਹੀਂ ਕਰਦੀ ਉਹਨਾਂ ਗੱਲ ਮੈਂ।
ਚੰਗਾ ਹੋਇਆ ਮੈਂ ਬੋਲੀ ਨਹੀਂ, ਜੇ ਮੈਂ ਬੋਲ ਦਿੰਦੀ ਨਾ ਇਹਨੇ ਪੱਕਾ ਕਹਿਣਾ ਸੀ ਕੰਮ ਕਰੀਏ। ਨਾਲੇ ਨਾ ਸਿਰ ਬੰਨਿਆ ਸੀ, ਇਹਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਕਿ ਇਹਦਾ ਸਿਰ ਦੁਖਣ ਡਿਆ ਜਾਂ ਕਿੱਦਾਂ। ਹੁਣ ਮੈਂ ਰੋਜ਼-ਰੋਜ਼ ਤੇ ਝਾੜੂ ਪੋਚਾ ਕਰਨ ਨਹੀਂ ਲੱਗੀ। ਜਦੋਂ ਮੈਂ ਮਾਤਾ ਨੂੰ ਵੱਢਿਆ ਸੀ ਕਿ ਕੰਮ ਵਾਲੀ ਲਾ ਲਾ, ਉਦੋਂ ਤਾਂ ਕਹਿੰਦੀ ਸੀ ਸਾਡੇ ਕੰਮ ਵਾਲੀ ਨਹੀਂ ਮਿਲਦੀ। ਹੁਣ ਤੁਸੀਂ ਵੀ ਕੀ ਯਾਦ ਰੱਖੋਗੇ, ਮੈਂ ਵੀ ਬਹਾਨੇ ਤਕੜੇ ਲੱਭਣੇ ਹੁਣ। ਮੇਰੇ ਕੋਲ ਨਹੀਂ ਹੁੰਦੇ ਤੁਹਾਡੇ ਘਰ ਦੇ ਇੰਨੇ ਕੰਮ। ਦੱਸ ਇੰਨਾ ਵਿਹੜਾ ਗਏ ਉੱਥੇ ਝਾੜੂ ਲੱਗਦਾ, ਮੈਂ ਆਰਾਮ ਨਾਲ ਸੌ ਲੱਗੀ ਐਨ ਕੋਈ ਨੀ। ਅੱਧੇ ਕੁ ਘੰਟੇ ਬਾਅਦ ਉੱਠ ਕੇ ਨਾ ਆਪੇ ਰੋਟੀ ਪਾਣੀ ਖਾ ਲੂੰਗੀ। ਹੁਣ ਇਹ ਹੋ ਗਈ ਹੈ ਨਾ, ਹੁਣ ਇਹਨੂੰ ਕੋਈ ਟੈਨਸ਼ਨ ਨਹੀਂ ਮੈਨੂੰ, ਮੈਂ ਤੇ ਆਰਾਮ ਕਰਾਂ।
ਸਟਾਰਟ। ਚੱਲ ਮੈਂ ਤੇ ਆਪਣਾ ਕੰਮ ਨਿਬੇੜ ਲਿਆ ਤੇ ਇਹ ਵੀ ਬੜਾ ਸਿਰ ਫੜ ਕੇ ਬੈਠੀ ਆ, ਲੰਮੇ ਪਈ ਆ। ਚਲ ਇੱਥੇ ਬਹਿ ਜਾਂਦੀ ਆ, ਲਖਬੀਰ ਨੇ ਲੰਘਣਾ ਤੇ ਇਧਰੋਂ ਦੀ ਆ, ਆਊਗਾ ਤੇ ਆਵਾਜ਼ ਮਾਰ ਕੇ ਪੁੱਛ ਲੂੰਗੀ, ਗੱਲ ਕਰ ਲੂੰਗੀ। ਹੁਣ ਚਿਰ ਮੈਂ ਵੀ ਘੜੀ ਸਾਹ ਲੈ ਲਾਂ, ਲੰਘਦਾ ਇਧਰੋਂ ਤੇ ਫਿਰ ਵੇਖਦੀ ਆਵਾਜ਼ ਮਾਰ ਕੇ ਉਹਨਾਂ ਕਰਦੀ ਗੱਲ, ਉੱਥੋਂ ਵਾਹਵਾ ਧਿਆਨ ਰਹੂ ਸਾਹਮਣੇ। ਆਉਣੀ ਵਾਲਾ ਹੋਣਾ, ਵਾਹਵਾ ਚਿਰ ਦਾ ਗਿਆ ਓਦਾਂ ਬਾਹਰ। ਵੇਖਦੀ ਆ ਚੱਲ।
ਕਿ ਜਾਣ ਕੇ ਪਈ ਆ ਕਿ ਜਾਂ ਓਦਾਂ ਪਈ ਸਿਰ ਫੜ ਕੇ। ਦੱਸ, ਗੋਡੇ ਗੋਡੇ ਘਰ 'ਚ ਖਲਾਰ ਪਿਆ ਵਾ। ਹੁਣੇ ਜੇ ਕੋਈ ਆ ਗਿਆ ਤੇ ਕੀ ਕਹੂਗਾ? ਹੈ ਹੀ ਨਹੀਂ ਕੋਈ, ਮੈਨੂੰ ਦੱਸ ਦਿੰਦੀ। ਚੱਲ ਵੇਖਦੀ ਆਂ ਲਖਬੀਰ ਆਉਂਦਾ ਤੇ ਕਰਦੀ ਗੱਲ ਉਹਨਾਂ। ਏਦਾਂ ਕਿੱਦਾਂ ਸਰਨਾ ਆ? ਗਰਮੀ ਬੜੀ ਆ ਤੇ ਮੱਤ ਵੱਜ ਜਾਂਦੀ ਕੰਮ ਕਰਦੇ ਆ ਵੀ। ਆ ਹੀ ਗਿਆ ਲਖ ਲਖਬੀਰ ਉਰੇ ਆਈ ਮੇਰਾ ਵੀਰ, ਮੜ ਜਾ।
ਹਾਂਜੀ ਭਾਬੀ। ਆ ਗਿਆ, ਇੱਕ ਮਿੰਟ। ਹਾਂਜੀ।
ਆ ਗਿਆ ਵਾਂ, ਮੈਂ ਤੈਨੂੰ ਹੀ ਡੀਕਣ ਡਈ ਸੀ।
ਦੱਸੋ।
ਹੋ ਗਿਆ ਕੰਮ ਬਾਹਰ ਦਾ?
ਹਾਂਜੀ ਹਾਂਜੀ, ਮੁੱਕ ਗਿਆ ਬਾਹਰ ਦਾ ਹੀ ਕੰਮ।
ਚੱਲ ਵਧੀਆ ਕੰਮ ਤੇ ਹੋ ਗਿਆ, ਤੇ ਮੈਂ ਤੇਰੇ ਨਾਲ ਕਰਨੀ ਸੀ ਇੱਕ ਗੱਲ।
ਹਾਂਜੀ।
ਮੈਂ ਤੇ ਕੰਮ ਸਾਰਾ ਨਿਬੇੜ ਕੇ, ਤੈਨੂੰ ਪਤਾ ਦਸ ਵੱਜ ਗਏ ਆ, ਦਸ ਤੋਂ ਵੀ ਤਾਂ, ਤੇ ਮੈਂ ਤੇ ਨਿਆਣੇ ਨੇ ਘੱਲ ਕੇ ਤੇ ਕੰਮ ਕਰਨ ਡਈ ਸੀ, ਤੇ ਮੈਂ ਕਿਹਾ ਰਮਨ ਨੀ ਉੱਠੀ, ਤੇ ਮੈਂ ਤੇ ਉਹਦੇ ਕਮਰੇ 'ਚ ਗਈ ਸੀ ਤੇ ਉਹ ਤੇ ਸਿਰ ਬੰਨ ਕੇ ਪਈ ਆ, ਤੇ ਠੀਕ ਵੀ ਹੈਗੀ ਆ?
ਹੂੰ ਹੂੰ ਸਿਰ ਬੰਨ ਕੇ ਹੋਈ ਹੈ?
ਆਹੋ, ਸਿਰ ਬੰਨਿਆ ਸੀ।
ਜਦੋਂ ਮੈਂ ਘਰੋਂ ਗਿਆ ਉਦੋਂ ਤਾਂ ਠੀਕ ਠਾਕ ਸੀ ਬਿਲਕੁਲ, ਫਿਰ ਇੰਨੀ ਜਲਦੀ ਕੀ ਹੋ ਗਿਆ?
ਹੋ ਹੀ ਜਾਂਦਾ ਕਿਸੇ ਵੇਲੇ, ਤੈਨੂੰ ਪਤਾ ਹੀ ਆ, ਫਿਰ ਸਿਰ ਇੱਕਦਮ ਪੀੜ ਹੋਣ ਲੱਗ ਪੈਂਦਾ, ਨਾਲੇ ਮੌਸਮ ਚੇਂਜ ਹੋਣ ਡਿਆ ਵਾ। ਤੇ ਚੱਲ ਉਹ ਤੇ ਠੀਕ ਆ, ਤੇ ਉਹਨੂੰ ਪੁੱਛ ਲਈ ਦਵਾਈ, ਤੇ ਨਾਲੇ ਹੁਣ ਜੇ ਨਹੀਂ ਹੀ ਠੀਕ ਤੇ ਉਹਨੂੰ ਕਿਹਾ ਕਰ ਕਿ ਮੈਨੂੰ ਮਾੜਾ ਜਿਹਾ ਦੱਸਿਆ ਕਰ। ਤੈਨੂੰ ਪਤਾ ਮੰਮੀ ਨੇ ਕੰਮ ਵੰਡੇ ਆ, ਤੇ ਨਾਲੇ ਘਰ 'ਚ ਖਲਾਰਾ ਕਿੰਨਾ ਪਿਆ। ਜੇ ਮੈਨੂੰ ਦੱਸ ਦੇ ਤੇ ਮੈਂ ਨਾਲ ਲੱਗਦੇ ਸਾਰਾ ਕਰ ਤੇ ਲਵਾਂ ਬਾਊ। ਹੁਣੇ ਜੇ ਕੋਈ ਆ ਗਿਆ ਬਾਹਰੋਂ ਤੇ ਕਿੰਨਾ ਬੁਰਾ ਲੱਗਣਾ, ਸਾਹਮਣੇ ਪਿਆ ਖਲਾਰਾ।
ਉਹ ਤੇ ਗੱਲ ਹੈ ਹੀ ਹੈ, ਨਾਲੇ ਜਦੋਂ ਕੰਮ ਮੰਨ ਤੇ ਆ ਬੰਦੇ ਨੂੰ ਦੱਸਣਾ ਚਾਹੀਦਾ ਜੇ ਨਹੀਂ ਠੀਕ ਤੇ।
ਚੱਲ ਉਹ ਤੇ ਚੱਲ ਠੀਕ ਆ, ਹਲੇ ਇੰਨਾ ਸ਼ੁਕਰ ਕਰ ਕਿ ਮੰਮੀ ਘਰ ਹੈ ਨਹੀਂ ਆ। ਤੈਨੂੰ ਮੰਮੀ ਦਾ ਸੁਭਾਅ ਪਤਾ, ਜੇ ਮੰਮੀ ਘਰ ਹੁੰਦੇ ਤੇ ਮੰਮੀ ਨੇ ਤੇ ਪਾਉਣਾ ਹੀ ਰੋਲਾ।
ਆਹ ਗੱਲ ਸਹੀ ਹੈ, ਅਜੇ ਮੰਮੀ ਨੂੰ ਨਹੀਂ ਪਤਾ ਲੱਗਾ ਇਹ ਗੱਲ ਦਾ। ਚੱਲ ਤੁਸੀਂ ਏਦਾਂ ਕਰਿਓ, ਮੰਮੀ ਨਾਲ ਨਾ ਗੱਲ ਕਰਿਓ।
ਨਹੀਂ, ਮੈਂ ਨਹੀਂ ਕਰਦੀ, ਮੈਂ ਤਾਂ ਹੀ ਤੇਰੇ ਨਾਲ ਕੀਤੀ ਗੱਲ।
ਮੈਂ ਉਹਨੂੰ ਨਾਲੇ ਜਾ ਕੇ ਠਾਲਦਾ ਵਾਂ ਤੇ ਨਾਲੇ ਜਰਾ ਕੁ ਮੈਂ ਉਹਨੂੰ ਪੁੱਛ ਲੈਣਾ ਵਾ ਵੀ ਉਹ ਹੈ ਵੀ ਆ ਠੀਕ ਹੈ ਜਾਂ ਕਿੱਦਾਂ ਵਾ। ਜੇ ਦਵਾਈ ਵੀ ਲਿਆਉਣ ਵਾਲੀ ਹੋਊਗੀ, ਫਿਰ ਮੈਂ ਜਾ ਕੇ ਦਵਾਈ ਵੀ ਲਿਆਉਂਗਾ।
ਆਹੋ ਨਾਲੇ
ਹੈ ਕਿੱਥੇ ਗਈ?
ਚੱਲ ਨਹੀਂ ਠੀਕ ਨਾ, ਉਹਨੂੰ ਕਹੀਂ ਕਿ ਮੈਨੂੰ ਦੱਸ ਤੇ ਦਿਆ ਕਰੇ।
ਉਹ ਚੱਲ ਕੋਈ ਨਹੀਂ, ਮੈਂ ਏਦਾਂ ਕਰ ਲੈਣਾ, ਪਹਿਲਾਂ ਜਾ ਕੇ ਮੈਂ ਵੇਖਦਾ ਸਹੀ ਆ।
ਆਹੋ, ਤੇ ਜੇ ਨਹੀਂ
ਜੇ ਤੇ ਲਿਆਉਣ ਵਾਲੀ ਹੋਊਗੀ ਦਵਾਈ, ਪਹਿਲਾਂ ਮੈਂ ਜਾ ਕੇ ਦਵਾਈ ਲਿਆਵਾਂ ਉਹਦੀ।
ਕੋਈ ਨੀ, ਤੂੰ ਲੈ ਆ ਦਵਾਈ, ਤੇ ਜੇ ਨਹੀਂ ਠੀਕ ਹੋਊਗੀ ਜਾਂ ਕੁਛ ਵੀ ਤੇ ਮੈਨੂੰ ਵੀ ਮਾੜਾ ਜਿਹਾ ਹੋ ਮਰਜੀ ਫਿਰ ਬਹੂ, ਮੈਂ ਵੀ ਕੋਈ ਕਰਨ ਵਾਲੀ ਬਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਗੱਲ ਇੱਕ ਵਾਰੀ, ਮੈਂ ਪੁੱਛ ਲੈਣਾ ਕੀ ਕਹਿੰਦੀ।
ਆ ਤੈਨੂੰ ਪਤਾ ਫਿਰ ਲਾਗੇ ਸ਼ਹਿਰ ਥਾਂ ਆਇਆ, ਕੋਈ ਵੀ ਤੇ ਹੁੰਦਾ ਜਾਂਦਾ, ਕੋਈ ਨਾ ਕੋਈ ਆ ਹੀ ਜਾਂਦਾ ਮਿਲਣ।
ਆ ਨਹੀਂ, ਉਹ ਦਿਨ ਵੀ ਉਦਾਂ ਦੇ ਚੱਲਦੇ ਪਏ ਆ, ਕੋਈ ਨਾ ਕੋਈ ਤੁਰਿਆ ਰਹਿੰਦਾ ਭੈਣ ਭਰਾ ਵੀ।
ਆ ਤੁਰਿਆ, ਨਾਲੇ ਨਿਆਣਿਆਂ ਵਾਲਾ ਘਰ ਆ, ਤੈਨੂੰ ਪਤਾ ਬਿਮਾਰੀਆਂ ਅੱਜ ਕੱਲ ਕਿੰਨੀਆਂ ਫੈਲਣ ਡਈਆਂ।
ਹਾਂ ਨਹੀਂ, ਇਹ ਗੱਲ ਤੇ ਹੈ ਵਾ।
ਤੇ ਸਾਫ ਸੁਥਰਾ ਰਹੂਗਾ ਤੇ ਫੇਰ ਹੀ ਆ ਨਾ।
ਹੂੰ।
ਤੇ ਤਾਂ ਵੀ ਅਸੀਂ ਵੀ ਬਹਿਣ ਖਲੋਣ ਵਾਲੇ ਬਣਾਂਗੇ, ਸਾਫ ਸੁਥਰਾ ਹੋਊਗਾ ਥਾਂ ਤੇ।
ਚਲੋ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਜਰਾ ਕਰ ਲੈਣਾ ਗੱਲ ਤੇ ਫਿਰ ਮੈਂ ਤੁਹਾਨੂੰ ਦੱਸ ਦਿੰਦਾ।
ਆਹੋ, ਕੋਈ ਨੀ, ਮੈਨੂੰ ਦੱਸ ਤੇ ਪੁੱਛ ਲਈ ਇਹਨੂੰ।
ਠੀਕ ਹੈ।
ਦੱਸ ਤੇ ਹੁਣ ਮੈਨੂੰ ਪਤਾ ਤੇ ਲੱਗਣ ਤੇ ਮੈਨੂੰ ਝੂਠ ਹੀ ਡਿਆ, ਜੇ ਇਹ ਕਹਿੰਦਾ ਕਿ ਸਵੇਰੇ ਠੀਕ ਠਾਕ ਹੀ, ਇੱਕਦਮ ਤੇ ਸਿਰ ਪੀੜ ਹੁੰਦੀ ਨੀ ਆ। ਫਿਰ ਮੈਨੂੰ ਤੇ ਜਿਸ ਤੱਕ ਲੱਗਦਾ ਕੰਮ ਤੋਂ ਬਚਣ ਦੀ ਮਾਰੀ ਨਾ ਜਾਣ ਕੇ ਸਿਰ ਬੰਨ ਕੇ ਬਹਿ ਗਈ ਆ। ਸ਼ੱਕ ਤੇ ਮੈਨੂੰ ਪਹਿਲੇ ਹੀ ਆਉਂਦਾ, ਹੁਣ ਮੈਨੂੰ ਯਕੀਨ ਹੋ ਗਿਆ ਇਹਦੀਆਂ ਗੱਲਾਂ ਤੋਂ। ਚੱਲ ਵੇਖਦੀ ਆ ਕੀ ਆਂਦੀ ਆ ਲਖਬੀਰ ਨੂੰ।
ਮੈਂ ਤੇ ਕੋ ਕਰਾਂ ਕੰਮ ਜਿਹੜਾ ਕਰਨ ਵਾਲਾ।
ਟਾਈਮ ਤੇ ਵਾਹਵਾ ਹੀ ਹੋ ਗਿਆ, ਹੁਣ ਉੱਠਾਂ ਤੇ ਨਾ ਰੋਟੀ ਪਾਣੀ ਖਾਵਾਂ। ਲਖਬੀਰ ਵੀ ਆਉਣ ਵਾਲੇ ਹੋਣੇ ਆ ਤੇ ਤੇ ਮੁੜਕਾ ਆ ਗਿਆ ਏ। ਇੱਕ ਤੇ ਨਾ ਸਕੀਮਾਂ ਲਾਉਣੀਆਂ ਕਿਹੜੀਆਂ ਸੌਖੀਆਂ, ਪਤਾ ਕਿੰਨਾ ਔਖਾ ਕੰਮ ਹੈ। ਸਿਰ ਤੇ ਮੇਰਾ ਦੁਖਣ ਨਹੀਂ ਦਿਆ, ਬਾਹਰ ਲੰਮੇ ਪੈਣਾ ਵੀ ਬੜਾ ਔਖਾ। ਮੈਂ ਸੋਚਿਆ ਸੀ ਚੱਲ ਕੋਈ ਫੋਨ ਫੋਨ ਫਾਨ ਜਾਂ ਟੀਵੀ ਵੇਖ ਲਾਂ, ਤੇ ਟੀਵੀ ਲਾ ਲਾਂਦੀ ਫੇਰ ਰੌਲਾ ਪੈ ਜਾਣਾ ਸੀ। ਫੋਨ ਮੈਂ ਵੈਸੇ ਨਹੀਂ ਵੇਖਣ ਨਹੀਂ ਸੀ ਤੇ ਆਂਦਾ ਜਾਂਦਾ ਕੋਈ ਮੈਨੂੰ ਵੇਖ ਨਾ ਲੈਂਦਾ। ਚੱਲ ਕੋਈ ਨੀ, ਸਕੀਮ ਤੇ ਹੈਗੀ ਨਾ। ਹੁਣ ਇਹ ਹੈ ਕਿ ਕੰਮ ਤੋਂ ਤੇ ਬਚ ਗਈ ਨਾ ਅੱਜ।
ਰਮਨ,
ਲੈ, ਹਾਂਜੀ ਆ ਗਏ ਹੋ?
ਕਿਹਦੇ ਨਾਲ ਗੱਲਾਂ ਕਰੀ ਜਾਂਦੀ ਗੱਲੀ ਬੱਲੀ ਜਾਂਦੀ?
ਉਹ ਨਹੀਂ, ਮੈਂ ਤਾਂ ਏਦਾਂ ਹੀ ਲੱਗੀ ਸੀ। ਹਾਂਜੀ।
ਤੇ ਸਿਰ ਸੁਰ ਬੜਾ ਬੰਨਿਆ ਸੀ, ਹੁਣ ਖੋਲ ਵੀ ਦਿੱਤਾ ਸੀ ਜੀ ਨਾਲ।
ਉਹ ਮੈਂ ਨਾ ਸਿਰ ਪੀੜ ਹੁੰਦੀ ਸੀ ਥੋੜਾ ਹੀ, ਤਾਂ ਕਰਕੇ ਮੈਂ ਲੰਮੀ ਪਈ ਸੀ, ਚੱਕਰ ਜਿਹਾ ਆਉਂਦੇ ਸੀ।
ਹੂੰ। ਅੱਛਾ, ਤੇ ਜੇ ਜ਼ਿਆਦਾ ਨਹੀਂ ਠੀਕ ਤੇ ਜਾ ਕੇ ਦਵਾਈ ਲੈ ਆਈਏ।
ਹਾਂਜੀ। ਉਹ ਨਾ ਨਾ, ਦਵਾਈ ਨਹੀਂ ਲੈਣੀ, ਦਵਾਈ ਨਹੀਂ ਮੈਂ ਖਾਂਦੀ ਹੁੰਦੀ ਜ਼ਿਆਦਾ, ਹੋ ਜਾਣਾ ਠੀਕ।
ਹੂੰ।
ਥੋੜੀ ਦੇਰ ਰੈਸਟ ਕੀਤੀ ਆ ਨਾ, ਚਾਹ ਪੀਣੀ ਆ ਲੌਂਗ ਲਾਚੀਆਂ ਵਾਲੀ, ਅਦਰਕ ਵਾਲੀ, ਸਿਰ ਆਪੇ ਸੈੱਟ ਹੋ ਜਾਂਦਾ।
ਅੱਛਾ, ਠੀਕ ਹੈ।
ਹੋਰ ਕੀ। ਤੁਸੀਂ ਹੋ ਗਿਆ ਤੁਹਾਡਾ ਕੰਮ?
ਉਹ ਮੇਰਾ ਤਾਂ ਕੰਮ ਹੋ ਗਿਆ ਸਾਰਾ, ਮੈਂ ਤਾਂ ਉਹ ਉੱਥੋਂ ਹੀ ਆਇਆ ਬੰਬੀ ਤੋਂ ਹੀ, ਤੇ ਮੈਂ ਜੇ ਆਇਆ ਹੀ ਆ ਤੇ ਮੈਨੂੰ ਭਾਬੀ ਨੇ ਆਵਾਜ਼ ਮਾਰ ਲਈ।
ਠੀਕ ਆ। ਅੱਛਾ।
ਉਹ ਕਿਤੇ ਤੈਨੂੰ ਮੇਰੇ ਖਿਆਲ ਨਾਲ ਉਠਾਉਣ ਆਇਆ ਤੇ ਉੱਠੀ ਨਹੀਂ ਤੂੰ।
ਉਹ ਮੈਨੂੰ ਪਤਾ ਨਹੀਂ ਲੱਗਾ, ਨਹੀਂ ਤੇ ਉੱਠ ਹੀ ਜਾਣਾ ਸੀ। ਮੈਨੂੰ ਲੱਗਦਾ ਮੈਨੂੰ ਨੀਂਦ ਬੜੀ ਆਈ ਸੀ ਨਾ, ਤਾਂ ਕਰਕੇ ਪਤਾ ਨਹੀਂ ਲੱਗਾ।
ਅੱਛਾ, ਨਹੀਂ ਉਹ ਉਹ ਮੈਨੂੰ ਪਤਾ ਕੀ ਕਹਿੰਦੇ ਸੀ, ਆਂਦੇ ਵੀ ਚੱਲ ਜੇ ਬੰਦਾ ਨਹੀਂ ਨਾ ਠੀਕ ਆ ਤੇ ਦੱਸ ਦਿਆ ਕਰੇ ਪਹਿਲਾਂ।
ਹਾਂ। ਅੱਛਾ। ਚੱਲ ਕੋਈ ਨੀ, ਉਹ ਹੁਣ ਯਾਰ ਪਤਾ ਲੱਗਦਾ ਕਦੋਂ ਸ- ਸਰੀਰ ਨੂੰ ਕੀ ਹੋ ਜੇ ਹਨਾ। ਕੋਈ ਨੀ, ਅੱਗੇ ਤੋਂ ਦੱਸ ਦਿਆ ਕਰਾਂਗੀ।
ਉਹ ਤੇਰੀ ਗੱਲ ਠੀਕ ਵਾ, ਗਾਂਹ ਤੋਂ ਪਤਾ ਤੇਰੀ ਮੰਮੀ ਹੈ ਨੀ ਘਰ, ਜੇ ਮੰਮੀ ਨੂੰ ਪਤਾ ਲੱਗਦਾ ਨਾ ਤੇ ਰੌਲਾ ਪੈਣਾ ਸੀ ਪੂਰਾ।
ਹਾਂ, ਮੰਮੀ ਕਿੱਥੇ ਗਏ ਆ? ਮੰਮੀ ਕਿੱਥੇ ਗਏ ਆ?
ਮੰਮੀ ਪਿੰਡ ਗਏ ਆ ਕਿਸੇ ਘਰ।
ਠੀਕ ਹੈ ਠੀਕ ਹੈ, ਚਲੋ ਕੋਈ ਗੱਲ ਨੀ, ਗਾਂਹ ਤੋਂ ਮੈਂ ਨਾ ਤੁਹਾਨੂੰ ਦੱਸਿਆ ਕਰਾਂਗੀ।
ਆਹੋ, ਚੇਤਾ ਰੱਖੀ ਇਹ ਚੀਜ਼ ਦਾ।
ਠੀਕ ਆ।
ਨਾਲੇ ਉਹ ਡੇ ਮੈਨੂੰ ਕਹਿਣ ਆਂਦੇ ਵੀ ਜੇ ਕੰਮ ਵੰਡਿਆ ਵਾ ਤੇ ਫਿਰ।
ਉਹ ਯਾਰ ਉਹਨਾਂ ਨੂੰ ਨਾ ਕੰਮ ਦੀ ਹੈ, ਬੰਦੇ ਦੀ ਸਿਹਤ ਡਾਊਨ ਹੋ ਸਕਦੀ ਆ।
ਨਹੀਂ, ਗੱਲ ਕੰਮ ਦੀ ਨਹੀਂ ਹੈਗੀ ਬਾਊ, ਮੇਰੀ ਗੱਲ ਸੁਣ, ਗੱਲ ਕੰਮ ਦੀ ਨਹੀਂ ਹੈਗੀ, ਗੱਲ ਹੈਗੀ ਆ ਕਿ ਜੇ ਬੰਦਾ ਨਹੀਂ ਨਾ ਠੀਕ ਆ ਤੇ ਦੱਸ ਦੇ।
ਹਾਂਜੀ। ਹੂੰ।
ਫਿਰ ਉਹ ਕਹਿੰਦੀ ਕਿ ਮੈਂ ਉਸ ਹਿਸਾਬ ਨਾਲ ਜਲਦੀ ਕੰਮ ਕਰ ਲਾਂ।
ਠੀਕ ਆ। ਠੀਕ ਹੈ, ਕੋਈ ਨੀ।
ਉਹ ਆਪਣਾ ਕਰਕੇ ਕੰਮ ਇਹ ਬੈਠੇ ਸੀ ਤੇ ਤ- ਤੇਰੇ ਪੈਸੇ ਸਿਆਲਾ ਕਰਨ ਵਾਲਾ ਸੀ ਇਹਦੇ।
ਚਲੋ ਕੋਈ ਗੱਲ ਨੀ, ਹੁਣ ਮੈਂ ਸਵੇਰੇ ਕਰੂੰਗੀ, ਹੁਣ ਤੇ ਪਿੰਡ।
ਕੰਮ ਨੂੰ ਕਹਿਣ ਡਿਆ ਵੀ ਉਹਨੂੰ ਦੱਸਦੀ ਮਾੜਾ ਜਿਹਾ ਵੀ ਜੇ ਨਹੀਂ ਠੀਕ ਤੇ ਤੁਸੀਂ ਜਾ ਕੇ ਦਵਾਈ ਲਿਆਓ ਤੇ ਮੈਂ ਕਰ ਲੈਂਦੀ ਬਾਕੀ ਵੀ। ਮੈਂ ਕਿਹਾ ਚਲੋ ਠੀਕ ਵਾ।
ਠੀਕ ਹੈ ਠੀਕ ਹੈ, ਕੋਈ ਗੱਲ ਨੀ, ਕੋਈ ਨੀ, ਦਵਾਈ ਨੀ ਲਿਆਣੀ, ਹੋ ਜਾਣਾ ਠੀਕ ਓਦਾਂ ਹੀ।
ਹਾਂ,
ਤੇ ਫਿਰ ਹੋਰ ਕੰਮ ਕੁਮ ਕਿੱਦਾਂ ਤੁਹਾਡਾ?
ਕੰਮ ਠੀਕ ਹੈ ਬਸ ਵਧੀਆ।
ਚਲੋ ਫਿਰ ਬਾਹਰ ਚੱਲਦੇ ਆ, ਨਾਲੇ ਚਾਹ ਪਾਣੀ ਪੀਂਦੇ ਆ, ਨਾਲੇ ਰੋਟੀ ਪਾਣੀ ਖਾਂਦੇ ਆ। ਮੈਂ ਕਰਦੀ ਹਾਂ ਹੁਣ ਕੰਮ, ਕੰਮ ਕਿਉਂ ਨੀ ਕਰਨਾ, ਮੰਮੀ ਵੀ ਆਉਣ ਵਾਲੇ ਹੋਣੇ ਆ। ਆ ਜਾਓ, ਆ ਜਾਓ ਫਿਰ ਬਾਹਰ।
ਚੱਲ ਫਿਰ ਉੱਠ ਕਰ ਲਾ ਕੰਮ ਯਾਰ। ਲੈ ਦੱਸ, ਇੱਕ ਤੇ ਇਹਦੀ ਨੀ ਸਮਝ ਲੱਗਦੀ। ਜਦੋਂ ਮੈਂ ਘਰੋਂ ਗਿਆ ਉਦੋਂ ਕੋਈ ਸਿਰ ਨਹੀਂ ਵੱਜਿਆ, ਕੋਈ ਕੁੱਖ ਨਹੀਂ, ਜਦੋਂ ਆਇਆ ਫੇਰ ਉਦਾਂ ਹੀ। ਤੇ ਭਾਬੀ ਕਹਿਣ ਡਈ ਆ ਸਿਰ ਬੰਨਿਆ ਸੀ ਇਹਨੇ, ਲੰਮੇ ਪਈ। ਪਤਾ ਨਹੀਂ ਕੀ ਖਿਚੜੀਆਂ ਪਕਾਉਂਦੀ ਰਹਿੰਦੀ ਹੈ ਵੀ ਕੀ ਨਹੀਂ, ਪੁੱਠੇ ਸਿੱਧੇ ਕੰਮ ਕਰਦੀ ਰਹਿੰਦੀ ਹੈ। ਮੇਰੇ ਹਿਸਾਬ ਨਾਲ ਨਾ ਕੰਮ ਤੋਂ ਬਚਣ ਦੀ ਮਾਰੀ ਲੱਗੀ ਰਹਿੰਦੀ ਹੈ। ਚਲ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਚੱਲਣਾ ਏਦਾਂ ਕੰਮ, ਕੰਮ ਤਾਂ ਅਕਸਰ ਕਰਨਾ ਹੀ ਪੈਣਾ। ਚਲੋ ਵੇਖਦਾ ਕੀ ਕਹਿੰਦੀ। ਸਟਾਰਟ।
ਚਲ ਕੰਮ ਨਿਬੜ ਗਿਆ, ਹੁਣ ਨਾ ਮੰਮੀ ਨੂੰ ਫੋਨ ਕਰਦੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਵਧੀਆ ਵਧੀਆ ਮੰਮੀ, ਤੁਸੀਂ ਸੁਣਾਓ ਆਪਣਾ, ਕਿਵੇਂ ਸਿਹਤਾਂ ਤੁਹਾਡੀਆਂ? ਚਲੋ ਵਧੀਆ ਚਾਹੀਦਾ। ਡੈਡੀ ਠੀਕ ਠਾਕ ਨੇ? ਠੀਕ ਆ, ਮੇਰਾ ਵੀ ਠੀਕ ਠਾਕ ਮੰਮੀ। ਕੁਛ ਨੀ, ਮਾੜਾ ਜਿਹਾ ਮੋਟਾ ਕੰਮ ਕਰਕੇ ਹਟੀ ਸੀ। ਉਹ ਨਾ ਨਾ, ਸਾਰਾ ਕੰਮ ਥੋੜਾ ਮੈਂ ਕਰਨਾ ਸੀ। ਨਾਲੇ ਮੰਮੀ ਇੱਕ ਗੱਲ ਦੱਸਾਂ, ਅੱਜ ਮੈਂ ਨਾ ਤੁਹਾਡੇ ਵਾਲੀ ਸਕੀਮ ਲਾਈ। ਆਹੋ, ਮੈਂ ਮੰਮੀ ਨੇ ਨਾ ਕੰਮ ਵੰਡਿਆ ਏ, ਕਹਿੰਦੀ ਸੀ ਰੋਟੀ ਨਵਦੀਪ ਬਣਾਇਆ ਕਰੂ, ਤੂੰ ਝਾੜੂ ਪੋਚਾ ਲਾਈ। ਤੁਹਾਨੂੰ ਤੇ ਪਤਾ ਏ, ਐਡੀ ਕੋਠੀ, ਐਡਾ ਵਿਹੜਾ, ਔਂਤਰਿਆਂ ਦਾ ਝਾੜੂ ਲੱਗਦਾ ਇੱਥੇ ਦੱਸ। ਆਹੋ, ਮੈਂ ਫਿਰ ਨਾ ਮੰਮੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਚਲੋ ਕੰਮ ਵਾਲੀ ਲਾ ਲਓ। ਅੱਗੇ ਨਾ ਬੁੱਢੀ ਬੜੀ ਤੇਜ਼ ਹੈ, ਕੰਮ ਵਾਲੀ ਕਹਿੰਦੀ ਇੱਥੇ ਲੱਭਦੀ ਨੀ ਕੋਈ, ਨਾ ਕੋਈ ਝਾੜੂ ਪੋਚੇ ਨੂੰ ਕੰਮ ਵਾਲੀ, ਨਾ ਕੱਪੜੇ ਧੋਣ ਨੂੰ ਕੰਮ ਵਾਲੀ ਲੱਭਦੀ। ਆਹੋ, ਫਿਰ ਮੈਂ ਵੀ ਸਵੇਰੇ ਨਾ ਸਿਰ ਬੰਨ ਕੇ ਬੈਠ ਗਈ। ਆਈ ਹੀ ਨਵਦੀਪ ਮੇਰੇ ਵੱਲ, ਪਰ ਨਾ ਮੈਂ ਨਾ ਮਿੰਨੀ ਜਿਹੀ ਹੋ ਕੇ ਕੇ ਕੇਸ ਜਿਹੀ ਵੱਟ ਕੇ ਨਾ ਲੰਮੀ ਪਈ ਰਹੀ। ਮੈਨੂੰ ਪਤਾ ਤੇ ਲੱਗ ਗਿਆ ਕਿ ਮੈਨੂੰ ਆਵਾਜ਼ਾਂ ਮਾਰਨ ਦੀ। ਮੈਂ ਕਿਹਾ ਤੂੰ ਵੀ ਕੀ ਯਾਦ ਰੱਖੇਂਗੀ। ਮੈਂ ਅੱਜ ਮੰਮੀ ਉੱਠੀ ਨਹੀਂ, ਮੈਂ ਕਿਹਾ ਮੇਰਾ ਸਿਰ ਬੜਾ ਦੁਖਦਾ, ਚੱਕਰ ਜਿਹਾ ਆਉਂਦੇ। ਮੈਂ ਨਾ ਮੰਮੀ ਅੱਜ ਨਾ ਉੱਠੀ ਨਹੀਂ, ਐਵੇਂ ਘੇਸ ਜਿਹੀ ਵੱਟ ਕੇ ਲੰਮੀ ਪਈ ਰਹੀ। ਆਹੋ, ਨਾਲ ਲੈ ਦੱਸ, ਸਾਰਾ ਕੰਮ ਕਰ ਲਿਆ ਨਵਦੀਪ ਨੇ ਪਿੱਛੋਂ, ਹੋਰ ਕੀ ਆ। ਤੇ ਜੇ ਮੈਂ ਉੱਠ ਜਾਂਦੀ, ਮੈਂ ਫਸ ਜਾਣਾ ਸੀ। ਆਹੋ, ਤੇ ਨਿਆਣੇ ਸਕੂਲ ਚਲੇ ਗਏ ਆ। ਉਦਾਂ ਨਾ ਮੰਮੀ ਤੁਸੀਂ ਸਕੀਮ ਬੜੀ ਵਧੀਆ ਦੱਸੀ ਸੀ, ਹੋਰ ਕੀ, ਕੰਮ ਕਰ ਗਈ ਆ। ਹੁਣ ਨਾ ਮੈਨੂੰ ਹੋਰ ਸਕੀਮ ਵੀ ਲਾਇਓ, ਜਿਹੜਾ ਇਹ ਨਾ ਝਾੜੂ ਪੋਚੇ ਲਈ ਉਹ ਕੰਮ ਵਾਲੀ ਲਾ ਦੇਣ ਕੋਈ, ਏਦਾਂ ਦਾ ਬਹਾਨਾ ਦੱਸੋ ਮੈਨੂੰ। ਆਹੋ, ਪਤਾ ਕੀ ਆ, ਮਾਤਾ ਸਾਡੀ ਕਿਸੇ ਬ- ਪਾਸੇ ਨਹੀਂ ਲੱਗਣ ਦਿੰਦੀ ਹੈਗੀ। ਮੈਂ ਨੀ ਕੰਮ ਕਰ ਸਕਦੀ ਏਦਾਂ, ਇਹਨਾਂ ਦਾ ਘਰ ਮੇਰੇ ਕੋਲ ਨੀ ਹੁੰਦਾ। ਮੈਂ ਆਪਣੇ ਨਹੁੰ ਦੇ ਨੇਲ ਪੇਂਟ ਵਗੈਰਾ ਸਾਰਾ ਕੁਛ ਲਾਉਣਾ ਹੁੰਦਾ ਤੇ ਐਵੇਂ ਕੰਮ ਕਰੋ, ਝਾੜੂ ਪੋਚੇ ਲਾਓ ਦੱਸ। ਆਹੋ ਮੰਮੀ, ਠੀਕ ਹੈ, ਕੋਈ ਨਾ ਮੰਮੀ, ਮਾਰਦੀ ਮੈਂ ਚੱਕਰ ਫੇਰ ਹਫ਼ਤੇ ਕੁ ਤੱਕ। ਆਹੋ, ਚਲੋ ਮੰਮੀ, ਹੁਣ ਨਾ ਕੱਟੋ ਫੋਨ, ਮੰਮੀ ਆ ਗਏ ਆ ਮੈਨੂੰ ਲੱਗਦਾ ਬਾਹਰ ਆਵਾਜ਼ ਆਈ ਆ ਮੈਨੂੰ ਕਿ ਆਵਾਜ਼ ਮਾਰੀ ਜਿੱਦਾਂ ਮੰਮੀ ਨੇ ਨਵ ਰਮਨ। ਹਾਂ, ਤੇ ਮੈਂ ਨਾ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗੀ। ਹਾਂ, ਲਖਬੀਰ ਵੀ ਨਹੀਂ ਨਾ, ਤਾਂ ਹੀ ਤੇ ਮੈਂ ਤੁਹਾਡੇ ਨਾਲ ਚੋਰੀ ਚੋਰੀ ਗੱਲ ਕਰਦੀ ਹਾਂ ਕਿ ਇਹਨਾਂ ਨੂੰ ਪਤਾ ਨਾ ਲੱਗੇ ਆਪਣੀ ਮਾਂ ਕੋਲੋਂ ਸਕੀਮਾਂ ਲੈਂਦੀ ਹੈ। ਚਲੋ ਠੀਕ ਹੈ ਮੰਮੀ, ਆਪਣਾ ਧਿਆਨ ਰੱਖਿਓ। ਲੈ ਆ ਬਣੀ ਗੱਲ, ਮੰਮੀ ਨੇ ਹੁਣ ਇੱਕ ਹੋਰ ਸਕੀਮ ਦੱਸ ਦੇਣੀ, ਇਹਨਾਂ ਨੇ ਫਸ ਜਾਣਾ ਫੇਰ। ਹੁਣ ਤੇ ਸਕੀਮ ਹੀ ਉਹ ਲਾਣੀ, ਝਾੜੂ ਪੋਚੇ ਨੂੰ ਕੰਮ ਨਹੀਂ ਲਾਵੇ ਲਾਣਗੇ। ਮੈਂ ਦੱਸ ਨੌਕਰ ਲੱਗੇ ਇਹਨਾਂ ਦੇ। ਚੱਲ ਵੇਖਾਂ ਹੁਣ ਮੰਮੀ ਵੱਲ, ਆ ਗਈ ਆ ਮਾਤਾ।